ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਾ ਇੱਕ ਬਹੁਤ ਘੱਟ ਬਜਟ ਦੇ ਵਿੱਚ ਪ੍ਰੋਜੈਕਟ ਲੈ ਕੇ ਆਏ ਹਾਂ, ਜਿਹੜਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇੰਨਾ ਘੱਟ ਪ੍ਰੋਜੈਕਟ। ਜਿਵੇਂ ਕਿ ਹਰੇਕ ਬੰਦੇ ਦਾ ਸੁਪਨਾ ਹੁੰਦਾ ਘਰ ਬਣਾਉਣ ਦਾ, ਹਨਾ? ਇਹ ਹਰ ਇੱਕ ਬੰਦੇ ਦੀ ਪਹੁੰਚ ਦੇ ਵਿੱਚ ਪ੍ਰੋਜੈਕਟ ਹੈਗਾ। ਜਮਾਂ ਛੋਟਾ ਜਿਹਾ ਪ੍ਰੋਜੈਕਟ ਬਣਿਆ ਹੋਇਆ, ਸਿਰਫ 18 ਬਾਈ 45, ਜਿਵੇਂ ਆਪਾਂ ਕਹਿ ਦਈਏ ਵੀ 90 ਕੁ ਗਜ ਦੇ ਵਿੱਚ ਸਿਰਫ ਬਣਿਆ ਹੋਇਆ ਪ੍ਰੋਜੈਕਟ। ਤੇ ਏਰੀਆ ਇੰਨਾ ਘੱਟ ਹੋਣ ਦੇ ਬਾਵਜੂਦ ਜਾਂ ਪਲਾਟ ਦਾ ਸਾਈਜ਼ ਇੰਨਾ ਘੱਟ ਹੋਣ ਦੇ ਬਾਵਜੂਦ ਸਾਰੀਆਂ ਸਹੂਲਤਾਂ ਨੇ ਇਹਦੇ ਵਿੱਚ। Car porch, lobby, bedroom, drawing room ਤੇ ਸਟੋਰ ਵਗੈਰਾ ਸਾਰਾ ਕੁਝ A to Z ਇਹਦੇ ਵਿੱਚ ਅਵੇਲੇਬਲ ਹੈ। ਸਾਈਜ਼ ਬਹੁਤ ਛੋਟਾ ਹੈ ਤੇ ਜਿਹੜਾ ਬਜਟ ਹੈ, ਬਜਟ ਦੀ ਗੱਲ ਵੀ ਆਪਾਂ ਕਰਾਂਗੇ। ਬਜਟ ਜਮਾਂ ਹੀ ਮੰਨ ਕੇ ਚੱਲੋ ਵੀ ਜਮਾਂ ਹੀ ਘੱਟ ਲੱਗਿਆ ਹੋਇਆ ਬਜਟ। ਤੇ ਬਣੇ ਰਹੋ ਐਂਡ ਤੱਕ ਵੀਡੀਓ ਦੇ। ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਇੱਥੇ ਖੜੇ ਆਂਗੇ ਆਪਾਂ ਕਾਰ ਪੋਰਚ ਦੇ ਵਿੱਚ। ਜਿਹੜਾ ਕਾਰ ਪੋਰਚ ਹੈਗਾ, ਕਾਰ ਪੋਰਚ ਹੈਗਾ ਲਗਭਗ 10 ਬਾਏ 15 ਕੁ ਦੇ ਲਗਭਗ ਜਿਹੜਾ ਕਾਰ ਪੋਰਚ ਹੈਗਾ ਇਹ ਰੱਖਿਆ ਹੋਇਆ ਹੈਗਾ। ਫਿਰ ਜਿਹੜੇ ਹਿਸਾਬ ਦਾ ਪ੍ਰੋਜੈਕਟ ਹੈਗਾ, ਉਸ ਹਿਸਾਬ ਦਾ ਦੇਖੋ ਕਾਰ ਪੋਰਚ ਹੈਗਾ। ਛੋਟੀ ਗੱਡੀ ਬਹੁਤ ਵਧੀਆ ਲੱਗ ਸਕਦੀ ਹੈ, ਕੋਲ ਦੀ ਸਪੇਸ ਬਚ ਜੂਗੀ ਆਉਣ ਜਾਣ ਵਾਸਤੇ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਅੰਦਰਲੀ ਡਿਟੇਲ ਦੀ। ਇਹਦੇ ਵਿੱਚ ਸਾਰਾ ਕੰਪਲੀਟ ਖਰਚਾ A to Z ਲਾ ਕੇ ਤੁਹਾਨੂੰ ਆਪਾਂ ਦੱਸਾਂਗੇ ਵੀ ਕਿੰਨੇ ਕੁ ਪੈਸੇ ਲੱਗੇ ਆ। ਜਿਵੇਂ ਇਹਦੇ ਵਿੱਚ ਟਾਇਲ ਵਗੈਰਾ ਦਾ ਕੰਮ ਹੈ ਜਿਹੜਾ, ਉਹ ਕੰਪਲੀਟ ਹੋ ਗਿਆ। ਤੇ ਇਹ ਆਪਾਂ ਖੜੇ ਆਂਗੇ ਲੋਬੀ ਦੇ ਵਿੱਚ। ਜਿਹੜੇ ਹਿਸਾਬ ਦਾ ਪਲਾਟ ਹੈਗਾ ਆਪਣਾ ਇਹ, ਉਸ ਹਿਸਾਬ ਦੇ ਅੰਦਰ ਰੂਮ ਬਣੇ ਹੋਏ ਆ। ਜਿਵੇਂ ਕਿ ਤੁਸੀਂ ਲੋਬੀ ਦੇ ਵਿੱਚ ਖੜੇ ਹੋ, ਲੋਬੀ ਜਿਹੜੀ ਹੈਗੀ ਆਪਣੀ ਇਹ 12 ਬਾਈ 12 ਦੀ ਲੋਬੀ ਹੈਗੀ, ਠੀਕ ਹੈ ਜੀ। ਇੱਕ ਛੋਟੇ ਪ੍ਰੋਜੈਕਟ ਹੋਣ ਦੇ ਹਿਸਾਬ ਨਾਲ ਇਹ ਸਹੂਲਤਾਂ ਇਹਦੇ ਵਿੱਚ ਸਾਰੀਆਂ ਨੇ। ਤੇ ਜਿਵੇਂ ਆਪਣਾ ਇਹ ਡਰਾਇੰਗ ਰੂਮ ਆ ਗਿਆ, ਇਹ ਡਰਾਇੰਗ ਰੂਮ ਹੈਗਾ ਜੀ 9 ਬਾਈ 12 ਦਾ। 9 ਬਾਈ 12 ਦਾ ਡਰਾਇੰਗ ਰੂਮ ਹੈ, ਇਹਦੇ ਵਿੱਚ ਸੋਫਾ ਵਗੈਰਾ ਲੱਗ ਜੂਗਾ, ਸਾਰਾ ਵਧੀਆ ਗੱਲਬਾਤ ਬਣ ਜੂਗੀ ਜਮਾਂ। ਜਿਵੇਂ ਤੁਸੀਂ ਆਹ ਜਿਹੜੀ ਕੰਧ ਦੇਖ ਰਹੇ ਹੋ, ਇਹ ਕੰਧ ਥੋੜਾ ਜਿਹਾ ਪੁਰਾਣੀ ਤਾਂ ਕਰਕੇ ਲੱਗ ਰਿਹਾ, ਕਿਉਂਕਿ ਇਹ ਕੰਧ ਪਹਿਲਾਂ ਤੋਂ ਲੱਗੀ ਹੋਈ ਸੀ, ਪਲਸਤਰ ਹੋਇਆ ਸੀ ਇਹ, ਤਾਂ ਕਰਕੇ ਇਹ ਕੰਧ ਵਿੱਚ ਰੱਖ ਲਈ। ਬਾਕੀ ਜਿਵੇਂ ਲੱਕੜ ਵਗੈਰਾ ਦਾ ਕੰਮ ਹੈ, ਦੇਖੋ ਇਸ ਲੈਵਲ ਤੱਕ ਜਿਹੜਾ ਕੋਈ ਖਰਚਾ ਹੋਇਆ ਹੈਗਾ, ਇਹ ਆਪਾਂ ਤੁਹਾਨੂੰ ਸਾਰਾ ਇਹਦੇ ਚ ਦੱਸਾਂਗੇ। ਵੀਡੀਓ ਦੇ ਤੁਸੀਂ ਐਂਡ ਤੱਕ ਬਣੇ ਰਹੋ। ਜਿਹੜਾ ਇਹ ਖਰਚਾ ਹੋਇਆ ਹੈਗਾ ਲੱਕੜ ਵਗੈਰਾ ਦਾ ਸਾਰਾ, ਇਹ ਵੀ ਆਪਾਂ ਇਹਦੇ ਵਿੱਚ ਅਕਾਊਂਟ ਕੀਤਾ ਹੋਇਆ ਹੈਗਾ। A to Z ਚੀਜ਼ਾਂ ਨੇ ਜਿਹੜੀਆਂ ਆਪਾਂ ਸਾਰੇ ਖਰਚੇ ਅਕਾਊਂਟ ਕੀਤੇ ਹੋਏ ਆ। ਜਿਵੇਂ ਤੁਸੀਂ ਦਰਵਾਜ਼ੇ ਦੇਖ ਸਕਦੇ ਹੋ, ਦਰਵਾਜ਼ੇ ਲੱਗੇ ਹੋਏ ਨੇ ਦੇਖੋ ਬਹੁਤ ਵਧੀਆ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਰਸੋਈ ਦੀ, ਰਸੋਈ ਦਾ ਸਾਈਜ਼ ਵੀ ਵਧੀਆ ਹੈਗਾ। ਲਗਭਗ ਮੰਨ ਕੇ ਚੱਲੋ ਵੀ 8 ਬਾਈ 12 ਦੀ ਰਸੋਈ ਹੈ, ਠੀਕ ਹੈ। ਫੁੱਲ ਖੁੱਲੀ ਹੈ ਜਮਾਂ, ਐ ਨਹੀਂ ਕਹਿ ਸਕਦੇ ਵੀ ਆਪਾਂ ਭੀੜੀ ਰਸੋਈ ਹੈ ਇਹ, ਬਹੁਤ ਵਧੀਆ ਖੁੱਲੇ ਸਾਈਜ਼ ਦੀ ਹੈ। ਤੇ ਜੇ ਆਪਾਂ ਟਾਇਲ ਦੀ ਗੱਲ ਕਰੀਏ, ਦੇਖੋ ਟਾਇਲ ਵਗੈਰਾ ਦਾ ਕੰਮ ਹੋਇਆ ਹੋਇਆ ਹੈਗਾ। ਜਿਵੇਂ ਤੁਸੀਂ ਫਲੋਰ ਟਾਇਲ ਦੀ ਵੀ ਗੱਲ ਕਰੋ, ਫਲੋਰ ਟਾਇਲ ਲੱਗੀ ਹੋਈ ਹੈ। ਸਾਰਾ ਇਸ ਲੈਵਲ ਤੱਕ ਕੰਪਲੀਟ ਹੋਇਆ ਹੋਇਆ ਹੈਗਾ ਕੰਮ ਇਹ। ਤੇ ਜਿਹੜਾ ਇਸ ਲੈਵਲ ਤੱਕ ਖਰਚਾ ਆਇਆ, ਆਪਾਂ ਉਹ ਤੁਹਾਨੂੰ ਕੱਲਾ ਕੱਲਾ ਕਰਕੇ ਦੱਸਾਂਗੇ ਵੀ ਕਿੰਨਾ ਖਰਚਾ ਆ ਗਿਆ ਇਸ ਲੈਵਲ ਤੱਕ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਕੱਟ ਆਊਟ ਦੀ, ਛੋਟਾ ਜਿਹਾ ਪ੍ਰੋਜੈਕਟ ਹੋਣ ਦੇ ਨਾਤੇ ਇਹਦੇ ਵਿੱਚ ਰੋਸ਼ਨੀ ਦਾ, ਹਵਾ ਦਾ ਬਹੁਤ ਵਧੀਆ ਪ੍ਰਬੰਧ ਰੱਖਿਆ ਗਿਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੈਂ ਇਸ ਟਾਈਮ ਕੱਟ ਦੇ ਵਿੱਚ ਖੜਾ। ਜਿਹੜਾ ਕੱਟ ਹੈਗਾ, ਕੱਟ ਵੈਸੇ 3 ਬਾਈ 6 ਦਾ ਛੱਡਿਆ ਹੋਇਆ ਹੈਗਾ। ਜੇ ਆਪਾਂ ਸਾਰੇ ਕੱਟ ਦੀ ਗੱਲ ਕਰੀਏ ਤਾਂ ਉਹ 9 ਬਾਈ 5 ਦਾ ਹੈਗਾ, ਕਿਉਂਕਿ ਇੰਨਾ ਛੋਟਾ ਏਰੀਆ ਹੋਣ ਦੇ ਬਾਵਜੂਦ ਵੀ ਇਹਦੇ ਵਿੱਚ ਰੋਸ਼ਨੀ ਦਾ ਤੇ ਹਵਾ ਦਾ ਜਿਹੜਾ ਪ੍ਰਬੰਧ ਹੈਗਾ, ਘੱਟੋ ਘੱਟ 50 ਸਕੁਅਰ ਫੁੱਟ ਦਾ ਜਿਹੜਾ ਏਰੀਆ ਹੈਗਾ, ਇਸ ਚੀਜ਼ ਵਾਸਤੇ ਛੱਡਿਆ ਗਿਆ ਤਾਂ ਕਿ ਇਹਦੇ ਵਿੱਚ ਹੁੰਮਸ ਨਾ ਬਣੇ ਤੇ ਕੋਈ ਰੋਸ਼ਨੀ ਦਾ ਕਿਸੇ ਕਾਰਨ ਕਰਕੇ ਮੰਨ ਕੇ ਚੱਲੋ ਵੀ ਰੋਸ਼ਨੀ ਆਉਂਦੀ ਰਹੇ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਖੜੇ ਆਂਗੇ ਬਾਥਰੂਮ ਦੇ ਵਿੱਚ, ਟਾਇਲਟ ਹੈਗਾ ਜਿਹੜਾ ਇਹ ਤੁਸੀਂ ਮੰਨ ਕੇ ਚੱਲੋ ਵੀ 5 ਬਾਈ 8 ਦੇ ਲਗਭਗ ਹੈ ਜਿਹੜਾ ਇਹ ਬਣਿਆ ਹੋਇਆ ਹੈਗਾ। ਟੂਟੀਆਂ ਵਗੈਰਾ ਦਾ ਜਿਹੜਾ ਖਰਚਾ ਹੈਗਾ, ਆਪਾਂ ਇਹਦੇ ਵਿੱਚ ਇਨਕਲੂਡ ਕੀਤਾ ਹੋਇਆ ਹੈਗਾ। ਤੇ ਜੇ ਤੁਸੀਂ ਬਜਟ ਦੀ ਗੱਲ ਕਰੋ, ਬਜਟ ਇਹਦੇ ਉੱਪਰ ਤੁਸੀਂ ਸੋਚ ਕੇ, ਮੇਰੇ ਤੋਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਇੰਨੇ ਘੱਟ ਬਜਟ ਦੇ ਵਿੱਚ ਇੰਨਾ ਸੋਹਣਾ ਮਕਾਨ ਤਿਆਰ ਹੋਇਆ ਹੈਗਾ। ਬਜਟ ਸਿਰਫ 7.5 ਲੱਖ ਰੁਪਏ, 7.5 ਲੱਖ ਰੁਪਏ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਹੈਗਾ, 825 ਸਕੁਅਰ ਫੁੱਟ, ਲਗਭਗ 90 ਕੁ ਗਜ, 90 ਗਜ ਦੇ ਵਿੱਚ ਇਹ ਜਿਹੜਾ ਮਕਾਨ ਹੈਗਾ ਤਿਆਰ ਹੋਇਆ ਹੋਇਆ। ਹਰੇਕ ਬੰਦੇ ਦਾ ਜਿਵੇਂ ਕਿ ਕਹਿ ਦਈਏ ਆਪਾਂ ਸੁਪਨਾ ਹੁੰਦਾ ਦੇਖੋ ਮਕਾਨ ਬਣਾਉਣ ਦਾ, ਇੰਨਾ ਕੁ ਛੋਟਾ ਜਿਹਾ ਬੰਦੇ ਨੇ ਕਿਸੇ ਨੇ ਮਕਾਨ ਬਣਾਉਣਾ ਤਾਂ ਉਹ 7.5 ਲੱਖ ਰੁਪਏ ਦੇ ਵਿੱਚ ਇਸ ਲੈਵਲ ਤੱਕ ਕੰਪਲੀਟ ਹੋ ਜਾਊਗਾ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਪਲਸਤਰ ਲੈਵਲ ਦਾ ਕੰਮ, ਬਿਜਲੀ ਦਾ ਕੰਮ, ਪਾਣੀ ਦਾ ਕੰਮ ਤੇ ਜਿਵੇਂ ਤੁਸੀਂ ਵੀ ਦੇਖ ਰਹੇ ਹੋ ਆਪਣਾ ਜੋੜੀਆਂ ਵਗੈਰਾ ਦਾ ਕੰਮ, ਇਸ ਲੈਵਲ ਤੱਕ 7.5 ਲੱਖ ਰੁਪਏ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਇਹ ਤਿਆਰ ਹੋ ਜਾਊਗਾ। ਬਹੁਤ ਸੋਹਣਾ ਪ੍ਰੋਜੈਕਟ ਬਣਿਆ ਹੋਇਆ ਹੈਗਾ, Classical look ਦੇ ਵਿੱਚ ਬਣਿਆ ਹੋਇਆ ਹੈਗਾ, ਅੰਦਰੋਂ ਸਾਰਾ ਮਾਡਰਨ ਹੈ। ਤੇ ਜਿਵੇਂ ਆਪਾਂ ਹੁਣ ਇੱਥੇ ਖੜੇ ਹੈਗੇ ਬੈੱਡਰੂਮ ਦੇ ਵਿੱਚ, ਜਿਹੜਾ ਬੈੱਡਰੂਮ ਹੈਗਾ ਇਹ 12 ਬਾਈ 12 ਬੈੱਡਰੂਮ ਹੈਗਾ। ਚਾਹੇ ਤੁਸੀਂ 30 50 ਦੇ ਸਾਈਜ਼ ਦੀ ਗੱਲ ਕਰ ਲਓ, ਚਾਹੇ ਤੁਸੀਂ 40 50 ਦੇ ਸਾਈਜ਼ ਦੀ ਗੱਲ ਕਰ ਲਓ, ਬੈੱਡਰੂਮ ਤੁਹਾਨੂੰ 12 ਬਾਈ 12 ਦੇ ਮਿਲੂਗਾ ਉਹਦੇ ਵਿੱਚ। ਇਹਦੇ ਵਿੱਚ ਵੀ ਬੈੱਡਰੂਮਾਂ ਦਾ ਜਿਹੜਾ ਸਾਈਜ਼ ਹੈਗਾ ਉਹ 12 ਬਾਈ 12 ਦਾ ਰੱਖਿਆ ਗਿਆ। 12 ਬਾਈ 12 ਦਾ ਸਟੈਂਡਰਡ ਸਾਈਜ਼ ਹੈ ਜਿਹੜਾ ਆਪਣਾ ਨਾਰਮਲ ਸਾਈਜ਼ ਆਪਾਂ ਮੰਨਦੇ ਹੈਗੇ। ਤੇ ਜੇ ਆਪਾਂ ਗੱਲ ਕਰੀਏ ਹੁਣ ਸਟੋਰ ਦੀ, ਸਟੋਰ ਦੀ ਸੁਵਿਧਾ ਵੀ ਇਹਦੇ ਵਿੱਚ ਹੈਗੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਉੱਪਰ ਆ ਪਰਛੱਤੀ ਵਗੈਰਾ ਦੇਖੋ ਲਾਈ ਹੋਈ ਹੈਗੀ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਸਟੋਰ ਵੀ ਬਹੁਤ ਖੁੱਲ੍ਹਾ ਹੈ, ਪੇਟੀ ਵੀ ਲੱਗ ਜੂ, ਹੋਰ ਕੋਈ ਇਹਦੇ ਵਿੱਚ ਜਿੰਨਾ ਵੀ ਤੁਸੀਂ ਸਮਾਨ ਲਾਉਣਾ ਚਾਹੁੰਦੇ ਹੋ, ਦੇਖੋ ਕੂਲਰ ਵਗੈਰਾ, ਪੱਖੇ, ਲਟਰਮ ਬਟਰਮ ਜੋ ਵੀ ਆਪਣੇ ਘਰੇ ਹੁੰਦਾ ਹੈਗਾ ਨਾ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਲੱਗ ਸਕਦੀਆਂ ਨੇ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਇਹਦੇ ਵਿੱਚ ਕੋਈ ਚੀਜ਼ ਛੱਡੀ ਹੈ ਜਾਂ ਕਿਸੇ ਗੱਲ ਦਾ ਧਿਆਨ ਨਹੀਂ ਰੱਖਿਆ ਗਿਆ ਹੈਗਾ। ਬਹੁਤ ਸ਼ੌਂਕ ਦੇ ਨਾਲ ਛੋਟਾ ਜਿਹਾ ਪ੍ਰੋਜੈਕਟ ਬਣਾਇਆ ਹੈਗਾ। ਬਿਜਲੀ ਵਗੈਰਾ ਦਾ ਕੰਮ ਹੈ ਜਿਹੜਾ ਬਿਲਕੁਲ ਓਕੇ ਹੈ। ਇਹਦੇ ਵਿੱਚ ਜਿਵੇਂ ਤੁਸੀਂ ਰੰਗ ਪੇਂਟ ਦੀ ਜੇ ਗੱਲ ਕਰੋ, ਕੱਲਾ ਪੇਂਟ ਪੈਂਡਿੰਗ ਹੈ, ਮੰਨ ਕੇ ਚੱਲੋ ਵੀ ਤੁਸੀਂ 5 ਤੋਂ 7% ਆਪਾਂ ਕੰਮ ਪੈਂਡਿੰਗ ਇਸ ਮਕਾਨ ਦਾ ਮੰਨ ਸਕਦੇ ਹਾਂ ਤੇ ਬਾਕੀ ਸਾਰਾ ਕੰਮ ਓਕੇ ਹੋਇਆ ਹੋਇਆ ਹੈ। ਜਿਵੇਂ ਆਪਾਂ ਟੂਟੀਆਂ ਦੀ ਗੱਲ ਕਰੀ ਸੀਗੀ, ਟੂਟੀਆਂ ਵੀ ਇਹਦੇ ਵਿੱਚ ਜਿਹੜੇ ਮੈਂ ਤੁਹਾਨੂੰ 7.5 ਲੱਖ ਰੁਪਇਆ ਬਜਟ ਦੱਸਿਆ ਹੈਗਾ, 7.5 ਲੱਖ ਦੇ ਵਿੱਚ ਹੀ ਆ ਗਿਆ ਸਾਰਾ ਕੁਝ ਇਹ। ਜਿਹੜੀਆਂ ਜੋੜੀਆਂ ਵੀ ਆ ਗਈਆਂ, ਹੇਠਲੇ ਪਾਸੇ ਤੁਸੀਂ ਫਲੋਰ ਟਾਇਲ ਦੇਖ ਸਕਦੇ ਹੋ। ਜੇ ਤੁਸੀਂ ਮੰਨ ਕੇ ਚੱਲੋ ਵੀ ਇਸ ਲੈਵਲ ਤੱਕ ਆਪਦਾ ਮਕਾਨ ਕੰਪਲੀਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ 900 ਤੋਂ 1100 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਜਿਹੜਾ ਖਰਚਾ ਉਹ ਪੈਂਦਾ ਹੈਗਾ, ਜਿਵੇਂ ਕਿ ਆਪਾਂ ਗੱਲਾਂ ਕਰਦੇ ਰਹਿੰਦੇ ਆ। ਕਿਉਂਕਿ ਹੁਣ ਕਈ ਇਹਦੇ ਵਿੱਚ ਦੇਖੋ ਕਮੈਂਟ ਵੀ ਕਰਨਗੇ ਵੀ ਯਾਰ ਗੱਪ ਹੈ ਇਹ, ਵੀ ਇੰਨੇ ਘੱਟ ਪੈਸਿਆਂ ਦੇ ਵਿੱਚ ਨਹੀਂ ਹੋ ਸਕਦਾ। ਵਿੱਚ ਸਾਨੂੰ ਕਮੈਂਟ ਆਉਂਦੇ ਆ ਵੀ ਇੰਨੇ ਪੈਸਿਆਂ ਦੇ ਵਿੱਚ ਇਕੱਲਾ ਬਾਥਰੂਮ ਹੀ ਤਿਆਰ ਹੁੰਦਾ ਹੈ, ਕਿਉਂਕਿ ਹਰੇਕ ਕੰਮ ਦਾ ਲੈਵਲ ਹੁੰਦਾ ਹੈਗਾ। ਇਸ ਲੈਵਲ ਤੱਕ ਜੇ ਤੁਸੀਂ ਇਹ ਚੀਜ਼ ਤਿਆਰ ਕਰਦੇ ਹੋ ਤਾਂ ਇਹਦੇ ਉੱਪਰ ਇੰਨਾ ਕੁ ਖਰਚਾ ਆਉਂਦਾ ਹੈਗਾ, 1000 ਰੁਪਏ ਸਕੁਅਰ ਫੁੱਟ ਜਾਂ 1100 ਰੁਪਏ ਸਕੁਅਰ ਫੁੱਟ, ਇਸ ਲੈਵਲ ਤੱਕ ਇੰਨਾ ਕੁ ਖਰਚਾ ਆਉਂਦਾ ਹੈਗਾ। ਇਸ ਕਰਕੇ ਜਿੰਨੀਆਂ ਵੀ ਆਪਣੀਆਂ ਵੀਡੀਓ ਆਉਂਦੀਆਂ ਨੇ, ਉਹਦੇ ਵਿੱਚ ਕੁਝ ਵੀ ਫੇਕ ਨਹੀਂ ਹੁੰਦਾ ਹੈਗਾ, ਸਾਰਾ ਕੁਝ ਜੈਨੂਇਨ ਹੁੰਦਾ ਹੈ, ਕਿਉਂਕਿ ਆਪਾਂ ਸਾਰੀ ਮਕਾਨ ਮਾਲਕ ਦੇ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਦੇ ਵਿੱਚ ਫੁੱਲ ਵੀਡੀਓ ਪਾਉਂਦੇ ਹੈਗੇ। ਬਾਕੀ ਆਪਣੀਆਂ ਹੋਰ ਵੀ ਵੀਡੀਓ ਜਿਹੜੀਆਂ ਵੱਡੇ ਪ੍ਰੋਜੈਕਟਾਂ ਦੇ ਵੀਡੀਓ ਪਈਆਂ ਨੇ ਤੇ ਛੋਟੇ ਪ੍ਰੋਜੈਕਟਾਂ ਦੀਆਂ ਪਈਆਂ ਨੇ, ਜਿਵੇਂ ਕਿ ਇਹ ਪ੍ਰੋਜੈਕਟ ਹੈਗਾ, ਬਹੁਤ ਛੋਟਾ ਪ੍ਰੋਜੈਕਟ ਹੈਗਾ, ਸਿਰਫ 18 ਬਾਈ 45 ਸਾਈਜ਼ ਹੈਗਾ ਇਹਦਾ ਜਿਹੜਾ ਕਵਰ ਕੀਤਾ ਹੋਇਆ ਏਰੀਆ। ਬਾਕੀ ਪਲਾਟ ਥੋੜਾ ਜਿਹਾ ਕਾਫੀ ਲੰਬਾਈ ਦੇ ਵਿੱਚ ਸੀਗਾ। 18 ਬਾਈ 45 ਕਵਰ ਕੀਤਾ ਹੈਗਾ ਸਿਰਫ 90 ਗਜ ਦੇ ਵਿੱਚ, 7.5 ਲੱਖ ਰੁਪਏ ਦੇ ਵਿੱਚ ਜਿਹੜਾ ਪ੍ਰੋਜੈਕਟ ਹੈਗਾ ਇਹ ਤਿਆਰ ਹੋਇਆ ਹੈਗਾ। ਗਰਾਊਂਡ ਫਲੋਰ ਕੱਲਾ ਪ੍ਰੋਜੈਕਟ ਤਿਆਰ ਹੋਇਆ ਹੈਗਾ, ਉੱਪਰਲੇ ਪਾਸੇ ਕੁਝ ਨਹੀਂ, ਪੌੜੀ ਇਹਦੀ ਬਾਹਰ ਦੀ ਰੱਖੀ ਗਈ ਹੈ। ਇਸ ਕਰਕੇ ਜਿਹੜਾ ਸਾਈਜ਼ ਹੈਗਾ, ਸਾਈਜ਼ ਛੋਟਾ ਸੀਗਾ ਤੇ ਸਹੂਲਤ ਸਾਰੀ ਆ ਗਈ A to Z। ਆਪਾਂ ਇਹ ਨਹੀਂ ਮੰਨ ਸਕਦੇ ਵੀ ਇਹਦੇ ਵਿੱਚ ਕੋਈ ਸਹੂਲਤ ਨਹੀਂ ਹੈਗੀ, ਸਾਰੀ ਸਹੂਲਤ ਆ ਗਈ A to Z, ਠੀਕ ਹੈ ਜੀ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਜਿਹੜਾ ਆਪਣਾ YouTube channel ਹੈ, ਉਹਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਇਸ ਤਰ੍ਹਾਂ ਦੀਆਂ ਆਪਾਂ ਹੋਰ ਛੋਟੇ ਪ੍ਰੋਜੈਕਟਾਂ ਦੀਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਪ੍ਰੋਜੈਕਟਾਂ ਦੀਆਂ ਵੀਡੀਓ ਜਿਹੜੀਆਂ ਉਹ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤੇ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਰੱਬ ਰਾਖਾ ਜੀ, ਧੰਨਵਾਦ।